ਸਾਢੇ ਸੋਲਾਂ ਸਾਡੀਆਂ ਹੱਸਣ ਦੀਆਂ ਗੱਲਾਂ ਸੌ ਹੁੰਦੀਆਂ ਨੇ। ਤੈਂ ਕੀ ਮੰਗਿਆ ਮੁੰਡਿਆ ਓਏ?
ਮੈਂ ਤੀਹ ਰੁਪਏ।
ਤੇਰਾ ਤੀਹ ਵੀ ਜ਼ਿਆਦੇ ਹੈ।
ਉਹ ਤਰੀਕਾ ਉਹਦਾ।
ਗੱਲ ਕੋਈ ਵਜ੍ਹਾ ਦੀ ਕਰ। ਉਹਨਾਂ ਨੇ ਤਾਂ ਫਿਰ ਕੱਚਾ ਮੁੱਲ ਲਾਉਣਾ ਹੀ ਆਪਦੇ ਆਪ, ਜਾਂ ਤਾਂ ਤੀਹ ਮੰਗ ਲਿਆ।
ਤੂੰ ਆਪ ਕਹਾਂ ਜਾ ਜਾ ਕੇ
ਤੂੰ ਇੱਥੇ ਅੱਗੇ ਚਬਾਰੇ।
ਚੱਲ ਕੋਈ ਨੀ, ਜਿੰਨੇ ਦੇ ਵੇਚ।
ਹੁਣ ਜੁੱਗ ਤੈਨੂੰ ਪਤਾ ਕਾਹਦਾ ਕਾਹਦਾ ਜੁੱਗ ਆ, ਤੈਨੂੰ ਪਤਾ ਰੋਜ਼ ਮਾਲ ਵੇਚਦਾ ਕਾਨੂੰ ਕਰ ਜੁੱਗ ਜੇ ਤਾਂ ਜੁੱਗ ਤੁਹਾਡੇ ਵਾਲਾ ਆਹ ਕੰਮ ਦਾ ਆ ਲਾਈ ਖੜੇ ਜਿਹੜੇ ਆ ਮੀਡੀਆ ਦਾ
ਗੱਲ ਜੁਗੀ ਨਹੀਂ ਗਈ।
ਜੈ ਜੁੱਗ ਮਸ਼ੀਨਰੀ ਦਾ ਬਾਹਲੀ ਹੋ ਗਈ ਮਸ਼ੀਨਰੀ।
ਪੱਠਾਂ ਵੇਖ ਰਾਜੂ, ਪੱਠਾਂ ਵੇਖ ਪਹਿਲਾਂ, ਨਿਗਾਹ ਧਰ ਲਾ ਪੱਠਾਂ ਤੇ।
ਪੱਠਾ ਮੈਂ ਰੋਜ਼ ਹੀ ਲੈਦਾ ਆ, ਸਾਡਾ ਕੰਮ ਕੀ ਹੈ ਪੱਠਾਂ ਦੇ?
ਹਾਂ, ਚੀਜ਼ ਦਾ ਮੁੱਲ ਪਊਗਾ।
ਇਹਦਾ ਐ ਗੱਲਾਂ ਕਰਦੇ ਨੇ ਜਿਵੇਂ ਕਿ ਬੱਕਰੀ ਨੂੰ ਦੇਖੀ ਹੁੰਦੀ ਆ।
ਹਾਂ, ਤੂੰ ਤਾਂ ਜਦ ਜੰਮਿਆ ਵੀ ਨਹੀਂ ਸੀ ਜਦ ਅਸੀਂ ਬੱਕਰੀਆਂ ਚਾਰਦੇ ਦੋਏ ਭਾਈ।
ਹਾਂ, ਇਹਦਾ ਐ ਗੱਲਾਂ ਕਰਦੇ ਨੇ ਕਿਤੇ ਬੱਕਰੀ ਦੇਖੀ ਹੁੰਦੀ ਆ।
ਠੀਕ ਹੈ।
ਇਹਦਾ ਆਖਰ ਪੱਠਾ ਦੇਖ ਲੈ,
ਹਾਂ ਜੀ, ਟੰਗ ਟੁੱਟ ਗਈ ਤੀ ਦੀ ਧਨੌਲੇ ਬੱਕਰੀਆਂ ਮੇਰੇ ਦਿਲ ਛੱਡਿਆ ਤੇ ਅੱਠ ਮਹੀਨੇ ਚਾਰੀਆਂ ਮੇਰੀਆਂ ਬੱਕਰੀਆਂ।
ਆਖਰ ਪੱਠਾ ਦੇਖ ਲੈ, ਪੱਠਾ ਤਾਂ ਹੁੰਦੀ ਨਹੀਂ
ਹਾਂ, ਆਈਆਂ ਜਾਂ ਗਾਈਆਂ ਵਰਗੀਆਂ ਬੱਕਰੀਆਂ ਤੇ ਮਿੱਠੂ ਲਵੇ।
ਲਓ ਜੀ, ਸੌਦਾ ਦੇਖੋ, ਦੂਜਾ ਸੌਦਾ ਜੀ।
ਹੁਣ ਵੀ ਹੈਗੀਆਂ ਨੇ।
ਹਾਂ, ਇਹਨੂੰ ਤਾਂ ਐ ਜਵਾਕ ਜਿਹਨੂੰ ਕਹਿੰਦੇ ਇਹਨਾਂ ਨੇ ਬੱਕਰੀ ਸਾਲਿਆਂ ਨੂੰ ਦੇਖੀਆਂ।
ਸਹੀ ਹੈ, ਮੈਂ ਤਾਂ ਆਖਿਆ ਨੀ, ਮੈਂ ਤਾਂ ਆਖਿਆ ਮੈਂ ਪੱਠਾਂ ਵੇਖ ਲਓ ਬਸ।
ਆਖਿਆ ਕਿਉਂ ਨਹੀਂ?
ਨਹੀਂ, ਪੱਠਾ ਠੀਕ ਨਹੀਂ ਆ।
ਮੇਰੀ ਸੁਣਦਾ ਗੱਲ, ਦੇਣੀਆਂ ਨੇ ਦਈ, ਨਹੀਂ ਦੇਣੀਆਂ ਨਾ ਦੇਈ, ਅਗਲੇ ਨੂੰ ਮਹਿੰਗੀਆਂ ਲੱਗਣੀਆਂ, ਲਵੇ ਨਾ ਲਵੇ। ਸਰਦਾਰ ਜੀ ਕੁਛ ਕਹਿ ਦਿਆਂ? ਕਹਿ ਦਿਆਂ?
ਆਲਾ ਸਾਈ ਸਾਈ ਆ ਰਹੀ ਨੂੰ।
ਆਹ ਹਾਂ, ਸਹੀ ਪਾ
ਅੱਛਾ ਸਾਈ ਆ, ਇਹ ਵੀ ਗੱਲ ਹੈ, ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ।
ਹੂੰ
ਮੈਂ ਤਾਂ ਇਹ ਮੰਡੀਆਂ ਮੰਡੀਆਂ 'ਚ ਮਿਲਦਾ ਹੈ, ਮੈਂ ਇਹਨੂੰ ਜਾਣਦਾ ਵੀ ਨਹੀਂ ਵੀ ਕਿਹੜੇ ਪਿੰਡ ਦਾ ਵਿਚਾਰਾ। ਤੁਹਾਨੂੰ ਪੁੱਗਣੀਆਂ ਲੈ ਲਿਓ, ਨਹੀਂ ਪੁੱਗਣੀਆਂ ਜਵਾਬ ਦੇ। ਤੈਨੂੰ ਵੀ ਭਾਈ ਸਸਤੀਆਂ ਲੱਗੀਆਂ, ਐ ਕਦੀ ਮੈਂ ਤਾਂ ਦਿੰਦਾ ਨਹੀਂ।
ਹਾਂ, ਨਹੀਂ ਭਾਵੇਂ ਪੁੱਗੇ ਨਾ ਦੇਣੀਆਂ ਨੀ ਕੀ ਆ।
ਵੀਡੀਓ ਨੰਬਰ ਦੋ ਆ ਜੀ ਆਪਣੀ
ਸਲਾਮ ਅਲੈਕਮ ਜੀ।
ਸੌਂਗ ਵਾਲੀ ਮੰਡੀ ਆ।
ਮੈਨੂੰ ਕੀ ਆ, ਪੰਚਾਇਤ ਨਾਲ ਮੈਂ ਘਾਟਾ ਤੇ ਨਹੀਂ ਖਾਣਾ।
ਲਾਈਕ ਸ਼ੇਅਰ ਕਰ ਦਿਓ ਭਰਾਵੋ ਲਾਜ਼ਮੀ।
ਪੂਰੀਆਂ ਵੀਹ ਹਜ਼ਾਰ ਦੀਆਂ ਪੱਠਾਂ ਦਿੰਨਾ, ਲੈ ਲੈ, ਸਾਈ ਨਹੀਂ ਛੱਡਤੀਆਂ।
ਨਹੀਂ ਦਿੰਦਾ ਬਾਈ। ਨਹੀਂ ਨਹੀਂ, ਛੱਡ ਦੇ, ਛੱਡ ਦੇ ਬਾਈ, ਛੱਡ ਦੇ।
ਲਓ ਜੀ।
ਹਾਂ ਜੀ, ਧੱਕਾ ਨਹੀਂ ਅਸੀਂ ਕਿਸੇ ਨੂੰ ਵਿਚਾਰੇ।
ਉਹ ਭਰਾਵਾ ਪੰਦਰਾਂ ਸੌ। ਹਾਂ
ਉਹ ਮੇਰੀ ਗੱਲ ਤੇ ਵੀ ਤਾਂ ਫੁੱਲ ਚਾੜਦੇ ਤੇ ਅਗਲੇ।
ਯਾਰ, ਤੂੰ ਆ ਵੇਖ ਕਦਰ ਪਾ ਪੱਠਾਂ ਨੂੰ।
ਓਏ ਉਹਨੇ ਸਿਖਾਇਆ ਨਹੀਂ, ਮੈਂ ਇੱਥੇ ਖੜ ਕੇ ਗੱਲ ਹੋਈ ਹੈ, ਕੋਈ ਪਰਾਂ ਤੋਂ ਨਹੀਂ ਸਿਖਾ ਕੇ ਲਿਆਈ ਮੈਨੂੰ ਉਹ।
ਉਹ ਭਰਾਵਾ, ਇਹਦਾ ਇਕੱਲੇ ਦੇ ਤੇਰਾਂ ਹਜ਼ਾਰ ਦੇ ਜਿਹੜੇ ਪੜਦਾ।
ਓਏ ਇੱਕ ਉੱਤੀ ਇੱਕ ਨਪੁੱਤੀ ਹੈ।
ਉਹ ਯਾਰ, ਆ ਦੂਜੀ ਰੱਖ ਨਾ, ਵਧੀਆ ਲੱਗਦੇ ਨਾ ਰੱਖੇ।
ਦੁਬਾਰੇ ਖਾ ਉਹ ਨਹੀਂ ਯਾਰ, ਉਹ ਵੀ ਕਿਹੜਾ ਮਾੜੀ ਆ।
ਹਾਂ, ਵਧੀਆ ਦਿਖਦੀਆਂ ਨੇ।
ਓਏ ਚੂਰਨੀ ਜਾਂ
ਦੇਖ ਲੈ, ਬੇਬੇ
ਓਏ
ਦੁਬਾਰੇ ਖਾ ਕੇ
ਹੁਣ।
ਓਏ ਖੜ ਜਾ ਬਈ, ਖੜ ਜਾ। ਲੱਖੇ ਚੱਲ ਲੈ ਪੱਖੇ
ਉਹ ਨਹੀਂ, ਉਹ ਨਹੀਂ, ਪੱਖੇ ਗਾਂਹ ਨਹੀਂ ਚਲਾਉਂਦੇ।
ਪਾ ਲੈ ਦੋ ਅੱਖੇ।
ਉਹ ਗਾਂਹ ਨਹੀਂ ਪੱਖੇ ਚਲਾਉਂਦਾ ਭਰਾਵਾ, ਲਈਆਂ ਹੋਈਆਂ ਉੱਚੀਆਂ ਲਈਆਂ ਕੱਲੀ ਕੱਲੀ ਪੱਟ
ਗਾਂ ਨੂੰ ਨਹੀਂ ਤੈਂ ਕਿਉਂ ਫਾਹਾ ਲਿਆ?
ਨੇੜੇ ਲਾਇਆ ਬਾਲਾਂ ਤਾਂ
ਫਾਹਾ ਕਾਹਤੋਂ ਲਿਆ ਤੈਂ?
ਤੂੰ ਵੇਚੀ। ਉਹ ਪੀਲੀ ਦੇ ਪੱਟ ਵੇਚਾਂਗੇ ਯਾਰ, ਫਾਇਆ ਕਦਾਗਾ ਬਾਈ ਯਾਰ।
ਭਾਗ ਜਾ।
ਉਹ ਯਾਰ ਇੱਕ ਦਿਨ
ਆਹੋ ਓਏ ਇਹ ਓਏ ਸਰਦਾਰ ਨੇ
ਨਹੀਂ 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 ਨਹੀਂ, ਆਹ ਗੱਲ ਨਹੀਂ।
ਨਹੀਂ ਸਰਦਾਰ
ਤੇਰੇ ਮੈਂ
ਪੱਗਾਂ ਤਾਂ ਮੈਂ ਵੀ ਬੰਨ ਸਕਦਾ, ਪੱਗਾਂ ਇਹ ਵਿਚਾਰੇ ਹੁਣ ਬੰਨ ਠਣ ਕੇ ਤਾਂ ਅਗਲਾ ਮੇਲੇ ਚ ਆਊਗਾ ਹੀ।
ਹਾਂ, ਇਹਨਾਂ ਹੁਣ ਨੰਗਾ ਤਾਂ ਨਹੀਂ ਹੋਣਾ ਉਹਨੇ।
ਹਾਂ, ਨੰਗਾ ਤਾਂ ਨਹੀਂ ਆਉਣਾ।
ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ ਰਾਜੂ।
ਉਹ ਚ ਪੱਗ ਤਾਂ ਇਹਦੇ ਲਵੇ ਵੀ ਹੈ।
ਓ ਰਾਜੂ, ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ।
ਸਦੀਕ ਤੇ ਰਾਜੂ ਜੀ,
ਨਾ ਨਾ
ਉਹ
ਸਦੀਕ ਤੇ
ਨਾ,
ਨਹੀਂ, ਤੇਰਾ ਮਾਣ ਆ।
ਰਾਜੂ।
ਮੇਰਾ ਮਾਨ ਨਾ ਕਰੀ।
ਹਾਂ,
ਦੇਖੋ
ਹਾਂ, ਮਾਨ ਕਰੀ ਰੱਬ ਦਾ, ਮੇਰਾ ਕਾਹਦਾ ਮਾਨ ਹੈ?
ਕਿਆ ਬਾਤ ਹੈ।
ਉਹ ਪੱਠਾਂ ਵੀ ਵੇਖ ਲਾ ਗੁਰੂ, ਹੀਰਿਆਂ ਵਰਗੀਆਂ ਪੱਠਾਂ ਯਾਰ।
ਤੂੰ ਕਿਹੜਾ ਮਾੜਾ ਹੈ?
ਆਹ ਇਹ ਗੱਲ ਰਹੀ
ਯਾਰ ਗੱਲ ਨਹੀਂ ਯਾਰ, ਫਿਰ ਯਾਰ ਤੈਨੂੰ ਪੱਕਾ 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 ਲਾ ਕੇ ਯਾਰ।
ਤੂੰ ਕਿਹੜਾ ਮਾੜਾ ਹੈ ਬਾਈ? ਤੈਨੂੰ ਪੱਕਾ ਮੁੱਲ ਲਾਤਾ ਮੈਨੇ, ਅਗਲਾ ਨਹੀਂ ਮਾਰਨਾ।
ਗਿਆਨੀ ਚੀਜ਼ਾਂ ਐ ਨਹੀਂ ਗੱਲ ਕਰਦੀ, ਪੰਚਾਇਤ ਆ ਸਾਰੀ,
ਇਹਨਾਂ ਹਰ ਇਹਨਾਂ
ਓਏ ਗੱਲ ਸੁਣ ਓਏ, ਅਸੀਂ ਵੀ ਦੋ
ਐਡਾ ਕੋਈ ਸਾਰਾ ਉਹ
YouTube ਦੋ ਚੈਨਲ ਹੈ ਜੀ, ਸ਼ੇਅਰ ਕਰ ਦਿਓ ਲਾਜ਼ਮੀ।
ਖੜੇ ਆ, ਸਾਨੂੰ ਵੀ ਕੋਈ ਝੋਗਾ ਪਾਣੀ ਦੇ ਕੇ ਜਾਣਗੇ ਵਿਚਾਰੇ।
ਉਹ ਤਾਂ ਦੇਣੇ ਹੀ ਪੈਣਗੇ, ਉਹ ਤਾਂ ਹੱਕ ਬਣਦਾ ਤੈਨੂੰ।
ਨਾ ਅਸੀਂ ਨਹੀਂ ਮਰਵਾਉਂਦੇ, ਦੇਣੀਆਂ ਨੇ ਦੇ, ਨਹੀਂ ਦੇਣੀਆਂ ਜਮੀ ਨਾ ਦੇ ਜਾਈਏ।
ਜਾਓ
ਚੱਲ
ਇਹਦਾ ਜਵਾਬ ਦੇ ਦੋ ਹੁਣ।
ਹੂੰ ਮੈਂ ਤਾਂ ਪੱਚੀ ਹਜ਼ਾਰ ਦੀਆਂ ਕਹੀ ਜਾਂਦਾ ਭਰਾਵਾ, ਜਵਾਬ ਨਹੀਂ
ਤੈਂ ਜਵਾਬ ਦਿੱਤਾ ਹੁਣ ਅਸੀਂ ਨਹੀਂ।
ਤੂੰ ਕਹਿੰਦਾ ਜਾਓ, ਕਿਹਾ ਨਹੀਂ
ਦਿੱਤਾ। ਓਏ ਨਾ ਜਾਈਏ, ਮੈਂ ਕਿਹਾ ਭਾਵੇਂ ਵੀਹ ਹਜ਼ਾਰ ਦੀਆਂ ਤੇ ਜਾਓ, ਪੱਚੀ ਹਜ਼ਾਰ ਦੀਆਂ ਲੈ ਜਾਓ।
ਵੀਹ ਦਾ ਹੁਣ।
ਓਏ ਇਹ ਮੁਲਕ ਲੁੱਟਣ ਨੂੰ ਨਹੀਂ ਪਿਆ।
ਉਹ ਮੁਲਕ ਲੁੱਟਣਾ ਨਹੀਂ ਭਰਾਵਾ, ਕੋਈ ਬੰਦੇ ਆਪਦੇ ਹੀ ਆ, ਕੋਈ ਐਡੀ ਨਹੀਂ ਬਾਲੀ ਦੂਰੋਂ।
ਆਪਦੇ ਨੇ ਫਿਰ ਤਾਂ ਬੜੀ ਇੱਜ਼ਤ ਕਰੀ ਆ ਆਪਦਿਆਂ ਦੀ,
ਹਾਂ, ਪਥੂਈ ਖੇੜੇ ਦੇ ਬੰਦੇ ਆ।
ਹਾਂ, ਉਹ ਕਰਦਾ ਹੈ, ਬੜੀ ਇੱਜ਼ਤ ਕਰਦਾ ਹੈ।
ਬੜੀ ਇੱਜ਼ਤ ਕਰੀ ਆ ਆਪਦਿਆਂ ਦੀ, ਆਪਦਿਆਂ ਦੀ ਬੜੀ ਇੱਜ਼ਤ ਕਰੀ ਐ।
ਤੂੰ ਵੇੜ ਦੇ ਰਾਜੂ ਯਾਰ, ਕਿਉਂ ਐਵੇਂ ਮੱਥਾ ਮਰਾਈ ਇਹਨੂੰ?
ਜਾ ਮੇਰੇ ਯਾਰ।
ਬਸ ਤੇਰੀ ਮਰਜ਼ੀ।
ਹੋ ਹੈਂ ਚੰਗੀ ਤਾਂ ਸਾਨੂੰ ਦੀਂਦੀ ਆ ਵੀ ਆ ਵੀ ਬੱਸ ਵਧੀਆ ਉਹਨਾਂ ਨਹੀਂ ਦੁਬਾਰੇ ਫੜ ਕੇ ਤੇਰੇ ਨਾਲ ਨੌਕਰ ਨਹੀਂ ਹੈਗਾ ਕੋਈ।
ਨਹੀਂ ਉਹ ਚੰਗੀਆਂ ਪੱਠਾਂ ਰਾਜੂ, ਉੱਚੀਆਂ ਲਈਆਂ ਮਰਦਾ ਉਹ ਮੈਂ। ਹਾਂ ਹਾਂ ਪੱਠਾਂ ਯਾਰ, ਉਹ ਲਿਆ ਰੇ ਮਿੱਟੇ ਕੀ ਹੈਗਾ ਹੈਗਾ ਯਾਰ ਉਹ
ਓ ਮੀਤੇ
ਆ ਜਾਓ ਵੀ, ਆ ਜਾਓ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਲਾਜ਼ਮੀ।
ਵੀ ਤੇ ਹਾਏ ਤੇਰੀ ਇਹ ਪੱਠਾ ਬਾਈ ਯਾਰ, ਸਾਰੀ ਪੰਚਾਇਤ ਹੀ ਖੜੀ ਆ, ਕੋਈ ਮਹਿੰਗੀ
ਆ ਜਾਓ ਕਰਾ ਦਬਾ ਦਬ।
ਹੁਣ ਤਾਂ ਦੇਖ ਲੈ ਕਿਤੇ ਆਪਾਂ ਠੱਗੇ ਚ ਆ ਜਾਈਏ।
ਲੱਗਦੀ ਤੁਸੀਂ ਦੱਸ ਦਿਓ ਯਾਰ, ਸਾਰੇ ਬੰਦੇ ਮਾਲ। ਨਹੀਂ ਨਹੀਂ ਸਾਫ ਆ ਵੀਰੇ, ਸਾਫ ਆ।
ਇਹਨਾਂ ਨੂੰ ਕੀ ਪਤਾ ਜਾਣ ਬੰਦਿਆਂ ਨੂੰ ਕੰਜਰਾ। ਓ ਚੁੱਕਾ ਖਾ ਗਈ ਤੇਰਾ
ਕੋਈ ਨਹੀਂ ਖਾ ਸਾਫ ਆ ਰਾਜੂ ਸਾਫ।
ਹਲੋ ਕਰੇ ਭਾਈ,
ਦੰਦ।
ਇਹ ਵੀ ਗਿਰੀ ਹੈ
ਹੂੰ, ਦੋ ਪੱਠਾਂ ਨੇ ਨਾ, ਦੋ ਪੱਠਾਂ ਦਾ ਸੌਦਾ ਜੀ, ਦੋ ਪੱਠਾਂ ਦਾ ਆਲੀ ਗਲਪੜੀ ਰਾਜੂ ਤੇ ਅਜੀਤ ਨੇ।
ਹੂੰ।
ਦੇਖੋ ਜਿਹੜੀ
ਭੱਜ ਨਾ ਇੰਨੇ ਨਹੀਂ ਨਾ, ਇੰਨੇ ਇੰਨੇ ਨਹੀਂ ਮੈਂ ਪਾਉਂਦਾ, ਇੰਨੇ ਨਹੀਂ ਪਾਉਂਦਾ, ਇੰਨੇ ਪਾਉਂਦਾ ਨਹੀਂ ਮੈਂ ਜਿਹੜੇ ਤੂੰ ਕਹਿੰਦੇ ਹੁੰਦੇ ਨੇ।
ਨਾ, ਪੁੱਛ ਗਏ ਪੁੱਛ ਗਏ ਜਾਂ ਨਹੀਂ ਪੁੱਛ ਗਏ ਪੁੱਛ ਗਏ ਪੁੱਛ ਗਏ। ਫਿਰ ਇਹਨੂੰ ਇਹਨੂੰ ਬਣਾ, ਇਹਨੂੰ ਬਣਾ ਫਿਰ।
ਲੈ ਉਹ ਰੋਡੇ ਜਾ ਖੜਾ ਹੋਈ।
ਛੱਡ ਦੇ।
ਓਏ ਖੜਾ ਹੋ ਜਾ, ਚੱਕ ਕੇ ਉਲਟਾ ਦਾਂਗੇ ਦੋ ਜਣੇ ਹੁਣ ਅਸੀਂ, ਗੱਲਾਂ ਨਾ ਸਮਝੀ।
ਛੱਡ ਦੇ ਬੱਠਾ ਤੋਂ।
ਉਹ ਮਾਲ ਵੇਚਣੀ ਆਉਂਦੀ ਸੀ, ਕਿਹੜਾ ਸਮਝ ਆਉਣੀ ਇੱਥੇ।
ਲੈ ਫੜ, ਮੈਂ ਉਹਨਾਂ ਨੂੰ ਪੁੱਛਦਾ ਨਹੀਂ, ਉਹਨਾਂ ਦਾ ਕੁਛ ਮਾਨ ਤਾਨ ਕਰ ਬਸ।
ਹਾਂ ਉਹਨੂੰ ਪੁੱਛ ਲੈ ਪਹਿਲਾਂ ਯਾਰ, ਮੈਂ ਨਹੀਂ ਉਹ ਕੱਚੀ ਗੱਲ ਕਰ।
ਵੇਚ ਕੇ ਪੁੱਛਿਆ ਗਾ ਵੀਰੇ, ਬਸ ਹੋ ਗਈਆਂ।
ਉਹ ਨਹੀਂ ਹੁੰਨੀਆਂ ਯਾਰ,
ਫੜ
ਉਹ ਰੱਖ ਲਾ, ਰੱਖ
ਉਹ ਨਹੀਂ
ਫੜ ਲੈ, ਫੜ ਬਾਈ
ਲਾ, ਰੱਖ, ਉਹ
ਹੁੰਨੀਆਂ, ਮੈਂ ਕਹੀ ਜਾਂਦਾ।
ਓਏ, ਥਾਪੜੇ ਨਾ ਖਾ ਲਈ।
ਰੱਖ, ਫੜੋ।
ਦੇ ਦੇ।
ਚੱਕ ਓਏ ਬਾਈ, ਕਿਹੜਾ ਚੱਕ
ਲਓ ਜੀ, ਇੱਕੀ ਹਜ਼ਾਰ ਦਾ,
ਚੰਗਾ ਖਾ ਗਿਆ ਬਾਈ ਯਾਰ।
ਮਰਸਾ।
ਬਾਈ
ਇਧਰ ਜੁੱਗਾ।
ਓਏ ਆਵਰਾ ਫੜ ਤੂੰ ਵੀ ਆਵਰਾ ਨੱਚਿਆ ਫੜ।
ਫੜਾ ਦੇ ਆ ਪੱਠ ਫੜ ਚਾਚਾ ਖੜੀ ਆ।
ਲਓ ਜੀ, ਇੱਕੀ ਹਜ਼ਾਰ ਦਾ ਸੌਦਾ ਹੋ ਗਿਆ ਜੀ।
ਹੈਂ ਲੈਂਦੇ ਨਹੀਂ
ਉਹ ਦੇਖੀ ਬਾਈ ਮੂਰੇ
ਹੋਰ ਬਾਬਾ ਜੀ।
ਦੀ ਮਰਜ਼ੀ ਆ ਭਾਈ, ਫਿਰ ਆਪਾਂ ਤਾਂ ਪੰਜ ਪੰਜ ਸੌ ਪਾਇਆ, ਉਹ ਕਹਿੰਦਾ ਸੀ ਦੋ ਹਜ਼ਾਰ ਪਾ ਦੇ ਮਹਾਨਾ।
ਸਤਾਰਾਂ ਅਠਾਰਾਂ
ਉਹ ਵੀਰੇ ਇੰਨੇ ਦੀ ਨੇ ਪੱਠ ਪਾ ਲਈ ਰੁਪਈਏ ਆਹ ਰੁਪਈਆਂ ਨਹੀਂ, ਪੰਜ ਸੌ ਪੰਜ ਸੌ ਨਾਲ ਕੋਈ ਉਹ ਨਹੀਂ ਹੈਗਾ, ਗੱਡੀ ਕੀ ਗੱਲ ਹੈ।
ਇਹ ਵੀਹ ਦੇ ਕਹਿੰਦੇ, ਵੀਹ ਦੇ ਕਹਿੰਦੇ ਨੇ ਯਾਰ।
ਕਿਤੇ ਉਹਨੂੰ ਲੱਗੇ ਵੀ ਅਰਜਨ ਦਾ ਬੂਟਾ।
ਨਹੀਂ ਨਹੀਂ ਬਾਈ, ਬੱਚੀ ਤੋਂ ਘੱਟ ਨਹੀਂ ਦੇਣੀਆਂ, ਮਾਰੀ ਇਹਨੂੰ ਜਾਨ।
ਇਹ ਵੀਹ ਦੀਆਂ ਤਾਂ ਫਿਰ ਹੁਣ ਅਗਲਾ ਇੱਕੀ ਦੀਆਂ ਤੈਨੂੰ ਕਹਿੰਦਾ ਦੇ ਦੇ
ਉਹ ਨਹੀਂ ਰਾਜੂ ਯਾਰ, ਤੂੰ ਤੇ ਕੱਚੀਆਂ ਕਰਦੇ ਆਪਦੇ ਨੇ, ਮੈਂ ਥੋੜਾ ਕੱਚਾ ਬੰਦਾ ਹੈਂ।
ਕੀ ਕੱਚੇ ਨੇ
ਭਾਈ। ਇੱਕੀ ਦੀਆਂ ਦੇਖ ਲੈ ਲੈਣੀ ਲਊਗਾ
ਤੈਨੂੰ ਪਤਾ ਗਿਆਨੀ ਯਾਰ ਬੱਕਰੀ ਕਿੰਨੇ ਦੀਆਂ ਪੱਠਾਂ
ਅਸੀਂ ਕੀ ਜੇਬ ਤੋਂ ਕੱਢ ਲਈ ਯਾਰ ਹੁਣ
ਇੱਕੀ ਦੀਆਂ।
ਪੱਠਾਂ ਕਿੰਨੇ?
ਯਾਰ।
ਨਹੀਂ ਮੈਂ ਨਹੀਂ ਇਹਦਾ ਯਾਰ।
ਲੈ ਫੜ, ਇੱਕੀ ਦੀਆਂ ਹੋ ਗਈਆਂ ਯਾਰ।
ਉਹ
ਭਾਈ ਗੱਲ ਸੁਣ ਸਰਦਾਰ, ਤੂੰ ਫੜ ਪੱਠਾ, ਮੈਂ ਦਊਂ ਮੇਰੀ ਜੇਬ ਚੋਂ, ਮੈਂ ਕੱਚਾ ਨਹੀਂ ਹੁੰਦਾ, ਮੈਂ ਦਊਂ ਰੁਪਈਏ ਯਾਰ ਮੇਰੇ ਹਜ਼ਾਰ ਉਤਲਾ, ਤੂੰ ਵੀਹ ਦੇ।
ਉਹ ਰੱਖ ਲੈ ਯਾਰ।
ਲੈ ਫੜ ਚੱਕ।
ਦੱਸਿਆ ਨਾ ਸਤਾਰਾਂ ਅਠਾਰਾਂ ਵਾਲੀਆਂ ਭਾਲਦੇ ਆ ਇਹ।
ਉਹ ਕਾਹਨੂੰ ਯਾਰ ਰਾਜੂ ਯਾਰ, ਕਿਉਂ ਮੱਥਾ ਮਰਾਈ ਜਾਂਦਾ?
ਉਹ ਕੀ ਹੁੰਦਾ ਯਾਰ,
ਸਤਾਰਾਂ ਅਠਾਰਾਂ ਵਾਲੀਆਂ
ਉਹ ਗਿਆਨੀ ਤੂੰ ਕਿਹੜੇ ਸਕੂਲ ਚ ਪੜ੍ਹ ਕੇ ਆਇਆ ਯਾਰ? ਵੀਹ ਦਾ ਮੂੰਹ ਆਖੀ ਨੇ ਮਾਰੀ ਜਾਂਦਾ ਗੱਲਾਂ।
ਤੇ ਵੀਹ ਦਾ ਕੋਈ ਪੁੱਛ ਲੈ ਫਿਰ ਲੈਂਦੇ ਆ ਤਾਂ।
ਉਹ ਚੱਲ ਕੋਈ ਨਹੀਂ, ਉਹੀ ਗੱਲ ਯਾਰ, ਤੂੰ ਨਾ ਲੈ, ਤੂੰ ਨਹੀਂ ਲੈਣੀ।
ਉਹ ਕੋਈ ਨਹੀਂ, ਉਹ ਖਾਦਾ ਗੁੱਸਾ ਉਹ ਗੁੱਸਾ ਨਾ ਹੋਵੇ ਯਾਰ, ਗੁੱਸੇ ਨਾ ਹੋਵੇ।
ਉਹ ਬਦਲਾ ਮੇਂਗਣਾ ਹੀ ਘੋਲੀ ਜਾਂਦਾ। ਉਹ ਤੇ ਯਾਰ ਸੌਦੇ ਕਰਮੇ ਔਰ ਇਹ ਸਤਾਰਾਂ ਅਠਾਰਾਂ ਦੀਆਂ ਭਾਵੇਂ ਸਤਾਰਾਂ ਅਠਾਰਾਂ ਹਜ਼ਾਰ ਦੇ ਹੋ ਯਾਰ ਹੈਂ
ਕਾਹਨੂੰ ਨਾ ਹੋ ਕਹਿੰਦੀ।
ਉਹ ਕੋਈ ਨਹੀਂ, ਕੋਈ ਨਹੀਂ ਭਾਈ, ਮੇਰੀ ਗੱਲ ਸੁਣ, ਜਦੋਂ ਅਗਲਾ ਲੈਂਦਾ ਨਹੀਂ।
ਵੀਹ ਤੋਂ ਸਤਾਰਾਂ ਅਠਾਰਾਂ ਦੀ ਅਗਲ ਦੱਸ ਯਾਰ। ਹਾਂ
ਉਹ ਕੋਈ ਨਹੀਂ, ਉਹ ਗੁਮਾਸ਼ ਨਾ ਕਰ।
ਹਾਂ, ਪੱਠਾ ਬਹੁਤ ਚੰਗੀਆਂ ਬਾਈ।
ਸਾਡੀ ਸ਼ਰਮ ਮੰਨ ਜਾਂਦੇ ਨੇ।
ਪੱਠ ਦੇਖੋ ਬਾਈ ਪੱਠ,
ਕਹਿ ਦੇ ਫਿਰ।
ਭਰਾ, ਪੱਠਾ ਕਹਿਣੀ ਚੰਗੀਆਂ।
ਬਹੁਤ ਜ਼ਿਆਦਾ ਵੱਡਾ ਇਕੱਠ ਹੈ ਮੰਡੀ ਦੇ ਵਿੱਚ।
ਨਾ ਲਊ ਸਰਦਾਰ ਲਊ ਹੈ। ਉਹ ਤੈਨੂੰ ਲਿਖਾਈ ਵੀ ਕਰਵਾ ਦੂੰ ਕੀ ਟੱਟੂ ਬੱਚੂ ਦੇ ਪੱਲੇ ਕੁਛ ਅਸੀਂ ਚੂੰਡ ਲਾਂਗੇ ਇਹਨੂੰ।
ਉਹ ਲੈ ਯਾਰ, ਦੇਣੀਆਂ ਨਹੀਂ ਆਪਾਂ ਯਾਰ ਘੱਟ ਯਾਰ ਬਾਈ।
ਉਹ ਤੂੰ ਪੈਸੇ ਲੈ ਓਏ, ਇਹ ਪੈਸੇ
ਉਹ ਕਹੇ ਕਹੇ ਜੀ, ਮੇਰੇ ਨਾਲ ਗੱਲ ਕਿ ਮੈਂ ਨਹੀਂ ਨਾ ਇਹਨੂੰ ਇਹਨੂੰ ਮੈਂ ਕਿਹਾ ਮੰਡੀ
ਉਹ ਖੜ।
ਆ ਖਰਚਾ ਪੈਸੇ ਲਾ ਤੇ ਝੋਟਾ ਉਸਦਾ।
ਚਲੋ। ਤੂੰ ਗੱਲ ਛੱਡ ਦੂਜੀ। ਪੰਜ ਸੌ ਹਜ਼ਾਰ ਦੀ ਡਿਮਾਂਡ ਨਹੀਂ ਹੁੰਦੀ ਕੋਈ।
ਇਧਰ ਉਹ ਵੀਡੀਓ ਲਾ।
ਉਹ ਪੱਠਾ ਮਾੜੇ ਨਹੀਂ ਹੈਗੀਆਂ ਜੀ।
ਉਹ ਸੌ ਦੋ ਸੌ ਤਾਂ ਇਹ ਲਿਖਾਈ ਆਪਦੇ ਲਓ ਆਪ ਕਰਾ ਦੂਗਾ ਤੁਹਾਡੀ।
ਧੱਕੇ ਨਾਲ ਥੋੜੀ ਉਹ
ਨਹੀਂ ਲੈਣੀ ਹੈ ਜੀ? ਲਿਆਓ ਪੈਸੇ, ਛੱਡ ਫੜਾ।
ਇਰਾਦਾ ਹੈ ਨਹੀਂ ਇਹਨਾਂ ਦਾ ਰਾਜੂ। ਹੋਰ ਯਾਰ, ਕਿਉਂ ਐਵੇਂ ਮੱਥਾ ਮਰਾਈ ਜਾਂਦੇ ਯਾਰ?
ਲਓ ਸਰਦਾਰ ਜੀ ਤੁਹਾਡੀ ਸਾਈ।
ਛੱਡ ਪਰੇ।
ਲਓ ਬਾਈ ਸੌਦਾ
ਹਾਂ, ਜਾ ਯਾਰ।
ਆ ਲਓ ਜੀ ਤੁਹਾਡੀ।
ਹਾਂ ਐਵੇਂ ਗੁੱਸਾ ਗਿੱਲਾ ਕਾਹਦਾ ਯਾਰ।
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ, ਸਾਡੀ ਵੀਡੀਓ ਬਣ ਕੇ ਕੁਛ ਨਹੀਂ ਹੁੰਦਾ। ਇਹ ਸੌਦਾ ਨਹੀਂ ਹੋ ਸਕਿਆ,
ਕੋਈ ਗੱਲ ਨਹੀਂ,
ਹਾਂ, ਕੋਈ ਕੋਈ
ਖੁਸ਼ੀ ਦਾ ਕਿਸੇ ਨੂੰ ਨਹੀਂ
ਕੋਈ
ਚੱਕਰ ਨਹੀਂ ਬਾਈ, ਕੋਈ
ਮਰਵਾਉਂਦੇ
ਕੋਈ ਗੱਲ ਨਹੀਂ,
ਕਿਸੇ ਕਾਰਨਾਂ
ਕੋਈ ਗੁੱਸਾ ਨਹੀਂ
ਸੌਦਾ ਨਹੀਂ।
ਕੋਈ ਕਿਸੇ ਨਾਲ ਗੁੱਸਾ ਨਹੀਂ, ਕੋਈ ਧੱਕਾ ਨਹੀਂ।
ਕਰਕੇ ਨਹੀਂ ਹੋ ਸਕਿਆ।
ਹਾਂ, ਪੱਠਾਂ ਵੀਰੇ ਹੀਰੇ ਵਰਗੀਆਂ।
ਬੋਲ ਕੇ ਦੱਸਦੇ ਨੀ ਵੀਹ ਦੀਆਂ ਹੀ ਮਹਿੰਗੀਆਂ।